ਪਹਿਲਾਂ ਬਾਡੀ ਆਪਣੀ ਇੰਡੀਕੇਟ ਦਿੰਦੀ ਆਪਾਂ ਨੂੰ ਕੋਈ ਵੀ ਪ੍ਰੋਬਲਮ ਜਦੋਂ ਬਾਡੀ ਦੇ ਵਿੱਚ ਸਾਲ ਬਾਅਦ ਵੀ ਆਉਣ ਵਾਲੀ, ਉਹਨੂੰ ਪਹਿਲਾਂ ਇੰਡੀਕੇਟ ਆਪਾਂ ਨੂੰ ਇਹ ਕਰਦੀ ਹੈ ਵੀ ਤੁਸੀਂ ਬਚ ਜਾਓ ਹੁਣ।
ਅੱਛਾ।
ਅੱਜ ਮਾਈਗ੍ਰੇਨ ਤੇ ਗੱਲ ਕਰਾਂਗੇ। ਮਾਈਗ੍ਰੇਨ ਦੀਆਂ ਕੁਝ ਅਲਾਮਤਾਂ ਹੁੰਦੀਆਂ ਨੇ, ਦਰਸ਼ਕਾਂ ਮੂਹਰੇ ਆਪਾਂ ਦੱਸ ਦਿੰਨੇ ਆ। ਜਿੱਦਾਂ ਚੱਕਰ ਆਉਣੇ, ਸਿਰ ਭਾਰਾ ਰਹਿਣਾ, ਜਾਂ ਆਪਾਂ ਦੇਖਦੇ ਆ ਆਪਾਂ ਨੂੰ ਆਪਣੇ ਅਦਾਲੇ ਘੁੰਮਦੀ ਨਜ਼ਰ ਆਉਂਦੀ ਆ, ਜਿੱਦਾਂ ਧਰਤੀ ਘੁੰਮ ਰਹੀ ਹੈ, ਕਮਰਾ ਘੁੰਮ ਰਿਹਾ, ਇਦਾਂ ਮਹਿਸੂਸ ਹੁੰਦਾ।
ਠੀਕ ਹੈ। ਠੀਕ ਹੈ, ਬੈਠੇ ਬੈਠੇ ਨੇ।
ਬੈਠੇ ਬੈਠੇ, ਹਾਂ। ਨੀਂਦ ਘਟ ਜਾਣੀ, ਜਦੋਂ ਨੀਂਦ ਘਟਦੀ ਆ ਆਪਾਂ ਉਹਦੇ ਇਗਨੋਰ ਕਰਨਾ ਸ਼ੁਰੂ ਕਰ ਦਿੰਨੇ ਆ ਵੀ ਕੋਈ ਗੱਲ ਨਹੀਂ, ਅੱਜ ਗੋਲੀ ਲੈ ਕੇ ਸੌਂ ਜਾਂਦੇ ਆ, ਪਰ ਉਹ ਵੀ ਮਾਈਗ੍ਰੇਨ ਦਾ ਕਾਰਨ ਬਣਦੀ ਆ। ਜ਼ਿਆਦਾ ਟਾਈਮ ਜੌਬ ਕਰਦੇ, ਭੁੱਖੇ ਰਹਿੰਦੇ, ਸਵੇਰੇ ਤੜਕੇ ਰੋਟੀ ਖਾ ਲਈ, ਬਾਅਦ 'ਚ ਸ਼ਾਮ ਨੂੰ ਰਾਤ ਨੂੰ ਜਾ ਕੇ ਖਾਣੀ ਆ, ਸਾਰਾ ਦਿਨ ਕੁਝ ਨਹੀਂ ਖਾਣਾ ਹੈਗਾ।
ਠੀਕ ਹੈ।
ਉਹਦੇ ਨਾਲ ਵੀ ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਂਦੀ ਆ। ਮਾਈਗ੍ਰੇਨ ਨੂੰ ਆਪਾਂ ਇੱਕ ਹੋਰ ਅਲੱਗ ਲੈਵਲ ਤੋਂ ਦੇਖਦੇ ਆ, ਜੇ ਬ੍ਰੇਨ ਦੇ ਵਿੱਚ ਆਕਸੀਜਨ ਲੈਵਲ ਘਟ ਜਾਵੇ, ਫੇਰ ਵੀ ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਂਦੀ ਹੈ।
Okay. ਠੀਕ ਹੈ।
ਖੂਨ ਵਾਲੀਆਂ ਨਾੜੀਆਂ ਜਿਹੜੀਆਂ ਸਪਲਾਈ ਉਹ ਸਖਤ ਹੋ ਜਾਣ, ਖੂਨ ਦੀ ਮਾਤਰਾ ਜਿਹੜੀ ਬ੍ਰੇਨ ਦੇ ਵਿੱਚ ਘਟ ਜਾਵੇ, ਫੇਰ ਵੀ ਮਾਈਗ੍ਰੇਨ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ। ਰਾਤ ਸੁੱਤੇ ਪਏ ਸਵੇਰੇ ਉੱਠਦਿਆਂ ਹੀ ਆਪਾਂ ਉੱਠਦੇ ਤੇ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ। ਜਾਂ ਹੁਣ ਜੇ ਆਪਾਂ ਬਾਥਰੂਮ ਦੇ ਵਿੱਚ ਤੁਸੀਂ ਗੱਲ ਕਰ ਲਈ, ਨਹਾ ਕੇ ਬਾਹਰ ਨਿਕਲਦੇ ਤੇ ਸਿਰ ਢੱਕ ਕੇ ਬਾਹਰ ਨਿਕਲਣਾ ਚਾਹੀਦਾ। ਜਿਹੜੇ ਲੋਕ ਅਹ, ਇਹਨੂੰ ਗੋਲੀਆਂ ਨਾਲ ਟ੍ਰੀਟਮੈਂਟ ਕਰਦੇ ਆ ਜਾਂ ਟੈਬਲੇਟ ਲੈ ਰਹੇ ਆ ਵੀ ਮਾਈਗ੍ਰੇਨ ਤੋਂ, ਸਿਰ ਦਰਦ ਤੋਂ ਟੈਬਲੇਟ ਲੈ ਲਈ, ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਅੱਗੇ ਜਾ ਕੇ ਬ੍ਰੇਨ ਹੈਮਰੇਜ, ਜਿਹਨੂੰ ਦਿਮਾਗ ਦਾ ਅਧਰੰਗ ਹੋਣ ਦਾ ਖਤਰਾ ਸੌ ਪਰਸੈਂਟ ਵੱਧ ਜਾਂਦਾ ਫਰੂਕੀ ਸਾਹਿਬ। ਇਹਦੇ ਵਿੱਚ ਵੀ ਅਹ, ਫਰੂਕੀ ਸਾਹਿਬ, ਮਾਈਗ੍ਰੇਨ ਠੀਕ ਕਰਨ ਦੀ ਤਾ- ਤਾਕਤ ਰੱਖਦਾ। ਇਹਦੇ ਵਿੱਚ ਕਾਫੀ ਸਾਰੇ ਤੱਤ ਹੁੰਦੇ, ਜਿੱਦਾਂ ਆਪਾਂ ਗਿਣ ਲਈਏ ਕੈਲਸ਼ੀਅਮ, ਫਾਸਫੋਰਸ, ਪੋਟਾਸ਼ੀਅਮ ਤੇ ਸੋਡੀਅਮ, ਮੈਗਨੀਸ਼ੀਅਮ, ਕਾਫੀ ਮਾਤਰਾ 'ਚ ਫਰੂਕੀ ਸਾਹਿਬ ਪਾਇਆ ਜਾਂਦਾ, ਜਿਹੜਾ ਬ੍ਰੇਨ ਨੂੰ ਰਿਲੈਕਸ ਕਰਦਾ। ਬਲੱਡ ਪ੍ਰੈਸ਼ਰ ਹੋ ਗਿਆ ਫਰੂਕੀ ਸਾਹਿਬ, ਸਰਵਾਈਕਲ ਹੋ ਗਿਆ, ਤੇ ਅੱਗੇ ਜਿੱਦਾਂ ਆਪਾਂ ਅੱਧਾ ਸਿਰ ਦਰਦ, ਮਾਈਗ੍ਰੇਨ ਕਹਿੰਦੇ ਤਿੰਨੇ ਭੈਣ ਭਰਾ ਹੀ ਨੇ, ਕਿਉਂਕਿ ਕਨੈਕਟਡ ਹੁੰਦੇ ਆਪਸ ਦੇ ਵਿੱਚ। ਜੇ ਬੀਪੀ ਵਧਣਾ ਅ, ਸ਼ੁਰੂ ਹੋ ਜਾਵੇ, ਪਾਵਰ ਨਾ ਸਾਰੇ ਸਰੀਰ ਤੇ ਕੰਮ ਕਰਦਾ, ਕਿਉਂਕਿ ਆਲ ਜਿਹੜਾ ਆਲ ਰਾਊਂਡਰ ਨੂੰ ਮੰਨਿਆ ਗਿਆ, ਕਈ ਹਜ਼ਾਰਾਂ ਰੋਗਾਂ ਦੇ ਵਿੱਚ ਇਹ ਕੰਮ ਕਰਦਾ। ਹਾਂਜੀ ਹਾਂਜੀ ਫਰੂਕੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਪਹਿਲਾਂ ਬਾਡੀ ਆਪਣੀ ਇੰਡੀਕੇਟ ਦਿੰਦੀ ਆਪਾਂ ਨੂੰ ਕੋਈ ਵੀ ਪ੍ਰੋਬਲਮ ਜਦੋਂ ਬਾਡੀ ਦੇ ਵਿੱਚ ਸਾਲ ਬਾਅਦ ਵੀ ਆਉਣ ਵਾਲੀ, ਉਹਨੂੰ ਪਹਿਲਾਂ ਇੰਡੀਕੇਟ ਆਪਾਂ ਨੂੰ ਇਹ ਕਰਦੀ ਹੈ ਵੀ ਤੁਸੀਂ ਬਚ ਜਾਓ ਹੁਣ।
ਅੱਛਾ।
ਤੇ ਜਿੱਦਾਂ ਆਪਾਂ ਅੱਜ ਮਾਈਗ੍ਰੇਨ ਤੇ ਗੱਲ ਕਰਾਂਗੇ, ਮਾਈਗ੍ਰੇਨ ਦੀਆਂ ਕੁਝ ਅਲਾਮਤਾਂ ਹੁੰਦੀਆਂ ਨੇ, ਦਰਸ਼ਕਾਂ ਮੂਹਰੇ ਆਪਾਂ ਦੱਸ ਦਿੰਨੇ ਆ। ਜਿੱਦਾਂ ਚੱਕਰ ਆਉਣੇ, ਅਹ ਸਿਰ ਭਾਰਾ ਰਹਿਣਾ, ਹਰ ਚੀਜ਼ ਜਿੱਦਾਂ ਆਪਾਂ ਦੇਖਦੇ ਆ ਆਪਾਂ ਨੂੰ ਆਪਣੇ ਅਦਾਲੇ ਘੁੰਮਦੀ ਨਜ਼ਰ ਆਉਂਦੀ ਆ, ਜਿੱਦਾਂ ਧਰਤੀ ਘੁੰਮ ਰਹੀ ਹੈ, ਕਮਰਾ ਘੁੰਮ ਰਿਹਾ, ਇਦਾਂ ਮਹਿਸੂਸ ਹੁੰਦਾ।
ਠੀਕ ਹੈ। ਠੀਕ ਹੈ, ਬੈਠੇ ਬੈਠੇ ਨੇ।
ਬੈਠੇ ਬੈਠੇ, ਹਾਂ।
ਓਕੇ।
ਤੇ ਜਿੱਦਾਂ ਨੀਂਦ ਘਟ ਜਾਣੀ, ਜਦੋਂ ਨੀਂਦ ਘਟਦੀ ਆ ਆਪਾਂ ਉਹਦੇ ਇਗਨੋਰ ਕਰਨਾ ਸ਼ੁਰੂ ਕਰ ਦਿੰਨੇ ਆ ਵੀ ਕੋਈ ਗੱਲ ਨਹੀਂ, ਅੱਜ ਗੋਲੀ ਲੈ ਕੇ ਸੌਂ ਜਾਂਦੇ ਆ, ਪਰ ਉਹ ਵੀ ਮਾਈਗ੍ਰੇਨ ਦਾ ਕਾਰਨ ਬਣਦੀ ਆ।
ਠੀਕ ਹੈ। ਠੀਕ ਹੈ।
ਜਾਂ ਸਿਰ ਵਿੱਚ ਫਰੂਕੀ ਸਾਹਿਬ ਕਿਸੇ ਦੇ ਕਈ ਵਾਰੀ ਕੋਈ ਗੰਢਾਂ ਜਾਂ ਰਸੌਲੀਆਂ ਬਣ ਜਾਂਦੀਆਂ, ਉਹ ਵੀ ਆਪਾਂ ਇਗਨੋਰ ਕਰਦੇ, ਉਹ ਵੀ ਮਾਈਗ੍ਰੇਨ ਦਾ ਕਾਰਨ ਬਣ ਜਾਂਦੀ ਹੈ ਵੱਡੀ ਹੋ ਕੇ।
ਤੇ ਜਿਹੜੇ ਲੋਕ ਜ਼ਿਆਦਾ ਟਾਈਮ ਜੌਬ ਕਰਦੇ, ਭੁੱਖੇ ਰਹਿੰਦੇ, ਸਵੇਰੇ ਤੜਕੇ ਰੋਟੀ ਖਾ ਲਈ, ਬਾਅਦ 'ਚ ਸ਼ਾਮ ਨੂੰ ਰਾਤ ਨੂੰ ਜਾ ਕੇ ਖਾਣੀ ਆ, ਸਾਰਾ ਦਿਨ ਕੁਝ ਨਹੀਂ ਖਾਣਾ ਹੈਗਾ, ਉਹਦੇ ਨਾਲ ਵੀ ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਂਦੀ ਆ।
ਠੀਕ ਹੈ। ਠੀਕ ਹੈ।
ਤੇ ਮਾਈਗ੍ਰੇਨ ਨੂੰ ਆਪਾਂ ਇੱਕ ਹੋਰ ਅਲੱਗ ਲੈਵਲ ਤੋਂ ਦੇਖਦੇ ਆ, ਜੇ ਬ੍ਰੇਨ ਦੇ ਵਿੱਚ ਆਕਸੀਜਨ ਲੈਵਲ ਘਟ ਜਾਵੇ, ਫੇਰ ਵੀ ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਂਦੀ ਹੈ।
Okay. ਠੀਕ ਹੈ।
ਖੂਨ ਵਾਲੀਆਂ ਨਾੜੀਆਂ ਜਿਹੜੀਆਂ ਸਪਲਾਈ ਉਹ ਸਖਤ ਹੋ ਜਾਣ, ਖੂਨ ਦੀ ਮਾਤਰਾ ਜਿਹੜੀ ਬ੍ਰੇਨ ਦੇ ਵਿੱਚ ਘਟ ਜਾਵੇ, ਫਿਰ ਵੀ ਮਾਈਗ੍ਰੇਨ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ। ਬਿਲਕੁਲ ਬਿਲਕੁਲ, ਇਹ ਵੀ ਮਾਈਗ੍ਰੇਨ ਦੀ ਨਿਸ਼ਾਨੀ ਹੁੰਦੀ ਫਰੂਕੀ ਸਾਹਿਬ, ਜਿੱਦਾਂ ਰਾਤ ਸੁੱਤੇ ਪਏ ਸਵੇਰੇ ਉੱਠਦਿਆਂ ਹੀ ਆਪਾਂ ਉੱਠਦੇ ਤਾਂ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ।
ਜੀ, ਜੀ।
ਜਾਂ ਹੁਣ ਜੇ ਆਪਾਂ ਬਾਥਰੂਮ ਦੇ ਵਿੱਚ ਤੁਸੀਂ ਗੱਲ ਕਰ ਲਈ, ਨਹਾ ਕੇ ਬਾਹਰ ਨਿਕਲਦੇ ਤਾਂ ਸਿਰ ਢੱਕ ਕੇ ਬਾਹਰ ਨਿਕਲਣਾ ਚਾਹੀਦਾ, ਕਿਉਂਕਿ ਬਾਹਰ ਹਵਾ ਪੈ ਜਾਂਦੀ ਯਕਦਮ, ਫਿਰ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ।
Okay.
ਪਰ ਜਿਹੜੇ ਲੋਕ ਅਹ, ਇਹਨੂੰ ਗੋਲੀਆਂ ਨਾਲ ਟ੍ਰੀਟਮੈਂਟ ਕਰਦੇ ਆ ਜਾਂ ਟੈਬਲੇਟ ਲੈ ਰਹੇ ਆ ਵੀ ਮਾਈਗ੍ਰੇਨ ਤੋਂ, ਸਿਰ ਦਰਦ ਤੋਂ ਟੈਬਲੇਟ ਲੈ ਲਈ, ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਅੱਗੇ ਜਾ ਕੇ ਬ੍ਰੇਨ ਹੈਮਰੇਜ, ਜਿਹਨੂੰ ਦਿਮਾਗ ਦਾ ਅਧਰੰਗ ਹੋਣ ਦਾ ਖਤਰਾ ਸੌ ਪਰਸੈਂਟ ਵੱਧ ਜਾਂਦਾ ਫਰੂਕੀ ਸਾਹਿਬ। ਇਹਦੇ ਵਿੱਚ ਵੀ ਅਹ, ਫਰੂਕੀ ਸਾਹਿਬ, ਮਾਈਗ੍ਰੇਨ ਠੀਕ ਕਰਨ ਦੀ ਤਾ- ਤਾਕਤ ਰੱਖਦਾ। ਇਹਦੇ ਵਿੱਚ ਕਾਫੀ ਸਾਰੇ ਤੱਤ ਹੁੰਦੇ, ਜਿੱਦਾਂ ਆਪਾਂ ਗਿਣ ਲਈਏ ਕੈਲਸ਼ੀਅਮ, ਫਾਸਫੋਰਸ, ਪੋਟਾਸ਼ੀਅਮ ਤੇ ਸੋਡੀਅਮ, ਮੈਗਨੀਸ਼ੀਅਮ, ਕਾਫੀ ਮਾਤਰਾ 'ਚ ਫਰੂਕੀ ਸਾਹਿਬ ਪਾਇਆ ਜਾਂਦਾ, ਜਿਹੜਾ ਬ੍ਰੇਨ ਨੂੰ ਰਿਲੈਕਸ ਕਰਦਾ। ਬਿਲਕੁਲ ਕਰੂਗਾ ਜੀ। ਬਲੱਡ ਪ੍ਰੈਸ਼ਰ ਹੋ ਗਿਆ ਫਰੂਕੀ ਸਾਹਿਬ, ਸਰਵਾਈਕਲ ਹੋ ਗਿਆ, ਤੇ ਅੱਗੇ ਜਿੱਦਾਂ ਆਪਾਂ ਅੱਧਾ ਸਿਰ ਦਰਦ, ਮਾਈਗ੍ਰੇਨ ਕਹਿੰਦੇ ਤਿੰਨੇ ਭੈਣ ਭਰਾ ਹੀ ਨੇ, ਕਿਉਂਕਿ ਕਨੈਕਟਡ ਹੁੰਦੇ ਆਪਸ ਦੇ ਵਿੱਚ। ਜੇ ਬੀਪੀ ਵਧਣਾ ਅ, ਸ਼ੁਰੂ ਹੋ ਜਾਵੇ ਤੇ ਫੇਰ ਨਾਲ ਮਾਈਗ੍ਰੇਨ ਸ਼ੁਰੂ ਹੋ ਜਾਂਦਾ। ਤੇ ਸਰਵਾਈਕਲ ਵੀ ਆਪਾਂ ਨੂੰ ਪਹਿਲਾਂ ਤਾਂ ਆਉਂਦੇ ਦਾਲੇ ਦਰਦ ਹੁੰਦਾ ਤੇ ਆਪਾਂ ਉਹਨੂੰ ਵੀ ਇਗਨੋਰ ਕਰਦੇ, ਉਹ ਵੀ ਮਾਈਗ੍ਰੇਨ ਦਾ ਜਿਹੜਾ ਅੱਗੇ ਆਪਾਂ ਨੂੰ ਅ, ਸਾਹਮਣਾ ਕਰਨਾ ਪੈਂਦਾ।
ਠੀਕ ਹੈ।
ਫਰੂਕੀ ਸਾਹਿਬ, ਸਤਾਵਰ ਨਾ ਸਾਰੇ ਸਰੀਰ ਤੇ ਕੰਮ ਕਰਦਾ, ਕਿਉਂਕਿ ਆਲ ਜਿਹੜਾ ਆਲ ਰਾਊਂਡਰ ਨੂੰ ਮੰਨਿਆ ਗਿਆ, ਕਈ ਹਜ਼ਾਰਾਂ ਰੋਗਾਂ ਦੇ ਵਿੱਚ ਇਹ ਕੰਮ ਕਰਦਾ। ਆਪਾਂ ਨੂੰ ਹ- ਕੋਈ ਵੀ ਪ੍ਰੋਬਲਮ ਦਈਏ, ਆਪਾਂ ਕੋਈ ਨੁਸਖਾ ਦਿੰਨੇ, ਦਸ ਨੁਸਖੇ ਦਿੰਨੇ ਆ, ਤੇ ਵਿੱਚੋਂ ਆਪਾਂ ਨੂੰ ਚਾਹੋ ਪੰਜਾਂ ਨੁਸਖਿਆਂ ਦੇ ਵਿੱਚ ਸਤਾਵਰ ਐਡ ਕਰਨਾ ਪੈਂਦਾ, ਕਿਉਂਕਿ ਬਾਡੀ ਨੂੰ ਰਿਲੈਕਸ ਕਰਨ ਵਿੱਚ, ਟੈਸਟੋਸਟੇਰੋਨ ਨੂੰ ਲੈਵਲ ਨੂੰ ਵਧਾਉਂਦਾ ਵਾ, ਇਮਿਊਨਿਟੀ ਨੂੰ ਵਧਾਉਂਦਾ, ਸਰੀਰ ਦੀਆਂ ਜਿਹੜੀਆਂ ਬੰਦ ਨਾੜਾਂ ਉਹਨੂੰ ਵੀ ਖੋਲਦਾ ਵਾ, ਜਿਸ ਕਾਰਨ ਮਾਈਗ੍ਰੇਨ ਦੇ ਵਿੱਚ ਇਹਦਾ ਬਹੁਤ ਵੱਡਾ ਫਾਇਦਾ ਸੌ ਪਰਸੈਂਟ ਕਰੂਗਾ ਜੀ। ਆਪਾਂ ਇਸੇ ਕਰਕੇ ਨਾਲ ਦੇਸੀ ਘਿਓ ਵੀ ਰੱਖਿਆ ਹੋਇਆ।
ਅੱਛਾ ਜੀ।
ਤੇ ਜਿੱਦਾਂ ਸਮੁੰਦਰੀ ਨਾਰੀਅਲ ਆ, ਸਤਾਵਰ ਆ, ਉਹਦੇ ਵਿੱਚ ਆ ਦੇਸੀ ਘਿਓ ਜਿਹੜਾ ਜਿਹੜਾ ਤੁਸੀਂ ਕਹਿੰਦੇ ਪੜਨ ਦੀ ਪੜ੍ਹਦਿਆਂ ਪੜ੍ਹਦਿਆਂ ਬੰਦਾ ਇੱਕਦਮ ਉੱਠਿਆ, ਸਿਰ ਦਰਦ ਹੋਣ ਲੱਗ ਪਿਆ, ਉਹਨੂੰ ਇਹ ਉਹਦੇ ਵਾਸਤੇ ਦੇਸੀ ਘਿਓ ਆਪਾਂ ਤਾਂ ਹੀ ਵਿੱਚ ਯੂਜ਼ ਕਰਨਾ, ਉਹਨੂੰ ਰਿਲੈਕਸ ਕਰੂਗਾ। ਇਹਦੇ ਵਿੱਚ ਵੀ ਨਾ ਓਮੇਗਾ ਥ੍ਰੀ ਤੇ ਵਿਟਾਮਿਨ ਈ, ਫੈਟੀ ਐਸਿਡ ਇਹਦੇ ਵਿੱਚ, ਡੀ ਐਚ ਏ ਜਿੱਦਾਂ ਇਹਦੇ ਵਿੱਚ ਮ- ਮਹੱਤਵਪੂਰਨ ਤੱਤ ਹੁੰਦਾ, ਤੇ ਸੀ ਐਲ ਏ, ਇਹ ਸਾਰੇ ਕੰਪਾਊਂਡ ਜਿਹੜੇ ਹੈਗੇ ਆ ਬ੍ਰੇਨ ਨੂੰ ਰਿਲੈਕਸ ਕਰਨਗੇ, ਮਾਈਗ੍ਰੇਨ ਤੋਂ ਛੁਟਕਾਰਾ ਦਿਵਾਉਣਗੇ।
ਠੀਕ
ਆਪਾਂ ਤਾਂ ਵੈਸੇ ਕੋਸ਼ਿਸ਼ ਕਰਦੇ, ਕੋਈ ਪੇਸ਼ੈਂਟ ਆਉਂਦਾ ਵੀ ਪਹਿਲਾਂ ਤੁਹਾਨੂੰ ਆਪਣੀ ਕੋਸ਼ਿਸ਼ ਹੁੰਦੀ ਵੀ ਘਰ ਦੇ ਘਰੇਲੂ ਨੁਸਖੇ ਨਾਲ ਹੀ ਠੀਕ ਹੋ ਜਾਵੇ।
ਠੀਕ ਹੈ।
ਅਦਰਵਾਈਜ਼ ਕੁਝ ਪੇਸ਼ੈਂਟ ਹੁਣ ਫਰੂਕੀ ਸਾਹਿਬ ਵੀ ਪੁਰਾਣੇ ਹੀ ਬਹੁਤ ਆਉਂਦੇ ਨੇ, ਜਿਨ੍ਹਾਂ ਨੂੰ ਆਪਾਂ ਨੂੰ ਐਕਸਟਰਾ ਤੋਂ ਮੈਡੀਸਨ ਦੇਣੀਆਂ ਪੈਂਦੀਆਂ, ਅਰਕ ਦੇਣੇ ਪੈਂਦੇ ਆ। ਪਰ ਉਹਨਾਂ ਨੂੰ ਮੈਂ ਦੱਸ ਰਿਹਾ ਸੀ ਵੀ ਤੁਸੀਂ ਨੱਕ ਦੇ ਵਿੱਚ ਦੋ ਬੂੰਦਾਂ।
ਉਧਰ ਦੋ ਬੂੰਦਾਂ ਉਧਰ ਦੇਸੀ ਘਿਓ ਪਾਉਣਾ ਸ਼ੁਰੂ ਕਰ ਦਿਓ, ਤੁਹਾਨੂੰ ਪਹਿਲੇ ਦਿਨ ਤੋਂ ਹੀ ਆਰਾਮ ਆਉਣਾ ਸ਼ੁਰੂ ਹੋ ਜਾਏਗਾ। ਸਿਰ ਦਰਦ ਦੇ ਵਿੱਚ ਕਾਫੀ ਫਾਇਦਾ ਕਰਦਾ ਫਰੂਕੀ ਸਾਹਿਬ, ਜੇ ਨੱਕ 'ਚ ਆਪਾਂ ਅ, ਰਾਤ ਨੂੰ ਦੇਸੀ ਘਿਓ, ਗਰਮ ਦੁੱਧ ਦੇ ਵਿੱਚ ਦੇਸੀ ਘਿਓ ਦਾ ਇੱਕ ਚਮਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਫੈਂਟ ਲਓ।
ਠੀਕ ਹੈ।
ਤੇ ਤੁਸੀਂ ਆਰਾਮ ਨਾਲ ਜਿਹੜਾ ਹੈਗਾ ਬਿਸਤਰੇ 'ਚ ਜਾਂ ਅੰਦਰ ਰੂਮ 'ਚ ਬੈਠ ਕੇ ਆਰਾਮ ਨਾਲ ਸਿਪ ਸਿਪ ਕਰਕੇ ਪੀਓ, ਬਹੁਤ ਗੂੜੀ ਨੀਂਦ ਆਏਗੀ ਤੈਨੂੰ, ਪਹਿਲੇ ਦਿਨ ਤੋਂ ਅਸਰ ਦਿਖਾ।
ਕੀ ਬਾਤ ਹੈ।
ਜਿਵੇਂ ਕਹਿੰਦੇ ਆਪਾਂ ਅੱਗੇ ਵੀ ਕਹਿੰਦੇ ਅਰਕ ਹੁੰਦੇ ਆ ਤਾਂ ਸਿਰਾ ਹੀ। ਅਸੀਂ ਤਾਂ ਬਹੁਤ ਖੁਸ਼ ਹਾਂ ਪੈਥੀ ਨੂੰ ਸ਼ੁਰੂ ਕਰਕੇ, ਜਿੱਦਾਂ ਜਿੱਦਾਂ ਲੋਕਾਂ ਤੱਕ ਪਹੁੰਚ ਰਹੀ ਹੈ, ਲੋਕ ਮੈਡੀਸਨ ਲੈ ਰਹੇ ਆ, ਨਵਾਂ ਜੀਵਨ ਦਾਨ ਦੇ ਰਹੀ ਫਰੂਕੀ ਸਾਹਿਬ। ਇਹ ਤਾਂ ਅਸੀਂ ਆਪਦੇ ਆਪ 'ਚ ਰਾਤ ਨੂੰ ਪੈ ਖੁਸ਼ ਹੁੰਦੇ ਆ ਵੀ ਅਸੀਂ ਕਿਸੇ ਨੂੰ ਜ਼ਹਿਰ ਨਹੀਂ ਦੇ ਰਹੇ, ਬਹੁਤ ਜਿਹੜਾ ਹੈਗਾ ਨੈਚੁਰਲ ਤਰੀਕੇ ਨਾਲ ਲੋਕਾਂ ਦਾ ਇਲਾਜ ਕਰ ਰਹੇ ਆ। ਉਸੇ ਤਰ੍ਹਾਂ ਸਾਰੀਆਂ ਚੀਜ਼ਾਂ ਤੋਂ ਅਸੀਂ ਜਦੋਂ ਮਾਈਗ੍ਰੇਨ ਤੋਂ ਅਸੀਂ ਮਾਈਗ੍ਰੇਨ ਕਿੱਟ ਬਣਾਈ ਹੈਗੀ।
ਅੱਛਾ ਜੀ।
ਇਹ ਮਾਈਗ੍ਰੇਨ ਕਿੱਟ ਹੈਗੀ ਆਪਣੀ ਕਿੱਟ ਹੀ ਆਨਲਾਈਨ ਵੀ ਪਰਚੇਜ਼ ਕਰ ਰਹੇ ਆ ਲੋਕ, ਪਰ ਜਿਹੜੇ ਸਾਡੇ ਨਾਲ ਗੱਲ ਕਰਕੇ ਸਾਡੇ ਕੋਲ ਮੈਡੀਸਨ ਲੈਂਦੇ ਆ, ਉਹਦੇ ਵਿੱਚ ਫਿਰ ਅਸੀਂ ਇਹਨੂੰ ਇਹ ਜਿਹੜੇ ਅਰਕ ਇਹ ਹੇਰ ਫੇਰ ਕਰਨੇ ਪੈਂਦੇ ਸਾਨੂੰ।
ਠੀਕ ਹੈ।
ਕਿਸੇ ਦਾ ਮਾਈਗ੍ਰੇਨ ਫਰੂਕੀ ਸਾਹਿਬ ਅੱਧਾ ਸਿਰ ਦਰਦ ਹੋ ਰਿਹਾ, ਕੋਈ ਕਹਿੰਦਾ ਸਾਰਾ ਸਿਰ ਦਰਦ ਹੋ ਰਿਹਾ, ਕੁਝ ਲੋਕ ਆ ਕੇ ਕਹਿੰਦੇ ਨੇ ਵੀ ਸਾਰਾ ਦਿਨ ਹੀ ਸਿਰ ਦਰਦ ਹੋਈ ਜਾਂਦਾ ਡਾਕਟਰ ਸਾਹਿਬ।
ਠੀਕ ਹੈ। ਠੀਕ ਹੈ। ਠੀਕ ਹੈ।
ਕੁਝ ਲੋਕਾਂ ਦਾ ਸਿਰ ਦਰਦ ਹੁੰਦਾ ਵੀ ਸਾਨੂੰ ਸਟ੍ਰੈਸ ਆ, ਸਟ੍ਰੈਸ ਕਾਰਨ ਸਿਰ ਦਰਦ, ਜਾਂ ਲੋਕਾਂ ਦੇ ਕੁਝ ਇਦਾਂ ਦੇ ਸਾਰੇ ਪੇਸ਼ੈਂਟ ਦੇਖਣੇ ਪਏ ਤੇ ਜਿਨ੍ਹਾਂ ਦੇ ਪੇਟ 'ਚ ਗੈਸ ਬਣਦੀ, ਗੈਸ ਬਣ ਕੇ ਸਿਰ ਨੂੰ ਚੜ੍ਹਦੀ ਆ, ਤਾਂ ਵੀ ਸਿਰ ਦਰਦ ਹੁੰਦਾ।
ਠੀਕ ਹੈ। ਹਾਂਜੀ ਹਾਂਜੀ
ਉਹਦੇ ਵਿੱਚ ਫਿਰ ਇਹ ਕਿੱਟ ਦੇ ਵਿੱਚ ਸਾਨੂੰ ਅਲੱਗ ਤੋਂ ਮੈਡੀਸਨ ਐਡ ਕਰਨੀਆਂ ਪੈਂਦੀਆਂ ਹੈ। ਇਹ ਸਿਰ ਦਰਦ ਵਾਸਤੇ ਕਿੱਟ ਆ, ਪੁਰਾਣੇ ਤੋਂ ਪੁਰਾਣੇ ਮਾਈਗ੍ਰੇਨ ਨੂੰ ਠੀਕ ਕਰੂਗੀ, ਇਹ ਨਹੀਂ ਵੀ ਨਹੀਂ ਕਰੂਗੀ, ਪਰ ਸੌ ਪਰਸੈਂਟ ਠੀਕ ਕਰਨ ਲਈ ਸਾਨੂੰ ਉਹਦੇ ਡਾਇਗਨੋਸ ਸਾਨੂੰ ਕਰਨਾ ਪੈਂਦਾ ਫਰੂਕੀ ਸਾਹਿਬ ਵੀ ਇਹਨੂੰ ਕੀ ਚਾਹੀਦਾ ਵਾ, ਕਿਹੜਾ ਇਹਦੇ ਵਿੱਚੋਂ ਅਰਕ ਕੱਢਿਆ ਜਾਵੇ, ਕਿਹੜਾ ਪਾਇਆ ਜਾਵੇ, ਉਹਦੀ ਪ੍ਰੋਬਲਮ ਦੇ ਅਕੋਰਡਿੰਗ ਫਿਰ ਅਸੀਂ ਠੀਕ ਕਰਦੇ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ।
ਉਹ ਵੀ ਫਰੂਕੀ ਸਾਹਿਬ ਜੇ ਝਟਕੇ ਲੱਗਦੇ ਨੇ ਜਿਹੜੇ ਸਰੀਰ ਦੇ ਵਿੱਚ, ਕਈ ਹੁਣ ਪੇਸ਼ੈਂਟ ਆ ਕੇ ਕਹਿੰਦੇ ਸਾਨੂੰ ਏਦਾਂ ਹੱਥਾਂ ਦੇ ਝਟਕੇ, ਬਾਹਾਂ ਨੂੰ ਝਟਕੇ ਲੱਗਦੇ ਆ, ਸਿਰ ਨੂੰ ਝਟਕੇ ਲੱਗਦੇ ਆ, ਜਾਂ ਕਹਿੰਦੇ ਸੱਸੀ ਤਾਂ ਜੀ ਸਾਡਾ ਸਿਰ ਦਰਦ ਡਾਕਟਰ ਸਾਹਿਬ ਇੰਨਾ ਹੈ ਤਾਂ ਮਰਨ ਵਾਲੇ ਹੋਏ ਪਰ ਮੇਰੇ ਤਾਂ ਮੁਰਦੇ ਵਰਗੀ ਹਾਲਤ ਹੋ ਗਈ ਹੈ ਵੀ ਮੈਂ ਤਾਂ ਸਿਰ ਦਰਦ ਮੇਰਾ ਕੰਨਾਂ ਤੋਂ ਪਾਰ ਜਾਈ ਜਾ ਰਿਹਾ, ਵਾ- ਝਟਕੇ ਵੱਜ ਵੱਜ ਕੇ।
ਹਾਂਜੀ। ਜੀ, ਜੀ।
ਪੁਰਾਣੇ ਤੋਂ ਪੁਰਾਣਾ ਜਿਹੜਾ ਸਿਰ ਦਰਦ ਆ ਫਰੂਕੀ ਸਾਹਿਬ, ਅਸੀਂ ਪ- ਦਸ ਤੋਂ ਪੰਜ ਤੋਂ ਸੱਤ ਦਸ ਦਿਨ ਦੇ ਵਿੱਚ ਵਿੱਚ ਇਹ ਕਿੱਟ ਨਾਲ ਆਰਾਮ ਦਵਾਇਆ ਵੀ ਤੁਹਾਡੇ ਸਾਹਮਣੇ ਪੇਸ਼ੈਂਟ ਦੱਸਦੇ ਵੀ ਆ ਵੀ ਅਸੀਂ ਬਹੁਤ ਪਰੇਸ਼ਾਨ ਸੀ ਸਿਰ ਦਰਦ ਤੋਂ, ਪਰ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਮੈਡੀਸਨ ਨਾਲ ਬਿਲਕੁਲ ਠੀਕ ਹੋ ਗਏ।
ਠੀਕ ਹੈ।
ਹਾਂਜੀ ਹਾਂਜੀ ਫਰੂਕੀ ਸਾਹਿਬ, ਜਿੱਦਾਂ ਹੁਣ ਆਪਾਂ ਸ- ਸਤਾਵਰ ਲੈਣਾ ਵਾ, ਸਤਾਵਰ ਸੌ ਗ੍ਰਾਮ ਲੈ ਲੈਣਾ।
ਠੀਕ ਹੈ। ਠੀਕ ਹੈ, ਸੌ ਗ੍ਰਾਮ ਲੈ ਲਿਆ।
ਠੀਕ ਹੈ ਜੀ, ਸੌ ਗ੍ਰਾਮ ਸਤਾਵਰ ਲੈ ਲਿਆ।
ਠੀਕ ਹੈ।
ਤੇ ਜੇ ਸਮੁੰਦਰੀ ਨਾਰੀਅਲ ਜਿਹੜਾ ਹੈਗਾ ਉਹਨੂੰ ਪੰਜਾਹ ਗ੍ਰਾਮ ਲੈਣਾ।
ਠੀਕ
ਸਮੁੰ- ਅਹ ਜਿਹੜਾ ਸਮੁੰਦਰੀ ਨਾਰੀਅਲ ਤਾਂ ਆਪਾਂ ਕਹਤਾ, ਪਰ ਇਹ ਖੋਪੇ ਦੀ ਹਾਂ, ਗਰੀ ਬਰਾਦਾ ਜਿਹਨੂੰ ਕਹਿੰਦੇ ਆ, ਆਮ ਹੀ ਆਪਣੇ ਕਰਿਆਨੇ ਵਾਲੀ ਦੁਕਾਨਾਂ ਤੋਂ ਮਿਲ ਜਾਂਦਾ।
ਬਰਾਦਾ ਵੀ ਕਹਿ ਦਿੰਦੇ। ਠੀਕ ਹੈ ਜੀ।
ਠੀਕ ਹੈ ਜੀ। ਸਤਾਵਰ ਹੋ ਗਿਆ ਸੌ ਗ੍ਰਾਮ ਤੇ ਪੰਜਾਹ ਗ੍ਰਾਮ ਹੋ ਗਿਆ ਇਹ ਇਹ ਗਰੀ ਬਰਾਦਾ। ਠੀਕ ਹੈ, ਇਹਦੇ ਚ ਦੋ ਚਮਚ ਆਪਾਂ ਦੇਸੀ ਘਿਓ ਪਾ ਲੈਣੇ।
ਠੀਕ ਹੈ। ਜੀ, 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 ਜੀ।
ਸਰਵਾਈਕਲ ਆਪਾਂ ਅੱਗੇ ਦੱਸਿਆ ਜੀ, ਮਾਈਗ੍ਰੇਨ ਹੋ ਗਿਆ, ਸਰਵਾਈਕਲ ਹੋ ਗਿਆ, ਬੀਪੀ ਹੋ ਗਿਆ, ਤਿੰਨੇ ਭੈਣ ਭਰਾ ਹੀ ਨੇ। ਇਹ ਤਾਂ ਜੀ ਇਹਨਾਂ ਨੇ ਇੱਕ ਦੂਜੇ ਦੇ ਮਗਰ ਆਉਣਾ ਹੀ ਹੁੰਦਾ ਜੇ ਆਪਾਂ ਇਹਨਾਂ ਨੂੰ ਇਗਨੋਰ ਕਰਾਂਗੇ।
ਠੀਕ ਹੈ।
ਜਿੱਦਾਂ ਸਰਵਾਈਕਲ ਦੇ ਨਾਲ ਜੇ ਕਿਸੇ ਦਾ ਮਾਈਗ੍ਰੇਨ ਹੁੰਦਾ ਵਾ, ਆਹ ਤਾਂ ਮਾਈਗ੍ਰੇਨ ਕਿੱਟ ਹੈਗੀ, ਚਾਰ ਜਿਹੜੀਆਂ ਸ਼ੀਸ਼ੀਆਂ ਹੈਗੀਆਂ ਤੇ ਵੀਹ ਵੀਹ ਡ੍ਰੌਪ ਲੈਣੇ ਹੁੰਦੇ ਆ।
ਹਾਂਜੀ। ਠੀਕ ਹੈ।
ਫਿਰ ਜਿਹੜੇ ਸਰਵਾਈਕਲ ਤੋਂ ਨਾਲ ਫਰੂਕੀ ਸਾਹਿਬ ਅਸੀਂ ਤਿੰਨ ਮੈਡੀਸਨ ਐਡ ਕਰਦੇ ਆ।
ਠੀਕ ਹੈ।
ਸੱਤਾਂ ਨੂੰ ਸਵੇਰੇ ਸ਼ਾਮ ਲੈਣਾ ਵਾ ਪਾਣੀ 'ਚ ਪਾ ਕੇ। ਇੱਕ ਤਾਂ ਇਹ ਜਿੰਨੀ ਹਾਰਟ ਦੀ ਬੰਦ ਆਰਟਰੀ ਇਹਨੇ ਉਹ ਖੋਲ ਦੇਣੀ। ਜੇ ਬਲੋਕੇਜ ਕਾਰਨ ਸਿਰ ਦਰਦ ਹੁੰਦਾ ਤਾਂ ਵੀ ਠੀਕ ਹੋ ਜਾਣਾ। ਜੇ ਸਰਵਾਈਕਲ ਜਿੱਦਾਂ ਧੌਣ ਦੇ ਦਾਲੇ ਦਰਦ ਹੁੰਦੀ ਆ, ਉਹ ਵੀ ਇਹਨੇ ਠੀਕ ਕਰ ਦੇਣੀ ਹੈ। ਪੁਰਾਣੇ ਤੋਂ ਪੁਰਾਣਾ ਮਾਈਗ੍ਰੇਨ ਠੀਕ ਕਰ ਦੇਣਾ। ਬ੍ਰੇਨ ਦੇ ਵਿੱਚ ਆਕਸੀਜਨ ਲੈਵਲ ਘਟਿਆ ਹੋਵੇ, ਯਾਦਾਸ਼ਤ ਘਟੀ ਹੋਵੇ ਜਾਂ ਨੀਂਦ ਨਾ ਆਉਂਦੀ ਹੋਵੇ ਕਿਸੇ ਨੂੰ, ਸਾਰੀਆਂ ਹੀ ਬ੍ਰੇਨ ਦੀ ਸਟ੍ਰੈਸ ਨੂੰ ਵੀ ਦੂਰ ਕਰੂਗਾ। ਹਮੇਸ਼ਾ ਲਈ ਹੀ ਮਾਈਗ੍ਰੇਨ ਤੇ ਸਰਵਾਈਕਲ ਤੋਂ ਛੁਟਕਾਰਾ ਦਵਾਊਗੀ।
ਕੀ ਬਾਤ।